ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਅੱਜ ਦੀ ਵੀਡੀਓ 'ਚ ਅਸੀਂ ਇਨਸਾਨ ਦੀਆਂ ਨਾ ਕੁਛ ਮਹੱਤਵਪੂਰਨ ਪੰਜ ਚਾਰ ਖੋਜਾਂ ਜਿਹੜੀਆਂ ਬਹੁਤ ਜ਼ਿਆਦਾ ਜ਼ਰੂਰੀ ਸੀ, ਉਹਨਾਂ ਬਾਰੇ ਚਰਚਾ ਕਰਾਂਗੇ। ਵੈਸੇ ਤਾਂ ਖੋਜਾਂ ਬਹੁਤ ਹੋਈਆਂ ਹੈ, ਪਰ ਪੰਜ ਚਾਰ ਜਿਹੜੀਆਂ ਖੋਜਾਂ ਸੀਗੀਆਂ ਨਾ, ਉਹ ਬਹੁਤ ਜ਼ਿਆਦਾ ਇੰਪੋਰਟੈਂਟ ਸੀਗੀਆਂ। ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ, ਬਹੁਤੀ ਬੜੀ ਨਹੀਂ ਬਣਾਵਾਂਗਾ ਮੈਂ ਵੀਡੀਓ। ਅਤੇ ਮੇਰਾ ਨਾਮ Babbu Panesar ਹੈ, ਸੋਸ਼ਲ ਮੀਡੀਆ ਦਾ ਨਾਮ, ਵੈਸੇ ਪੱਕਾ ਨਾਮ ਹੈਗਾ ਦਵਿੰਦਰ ਸਿੰਘ, ਅਤੇ ਮੇਰੇ ਚੈਨਲ ਦਾ ਨਾਮ ਹੈਗਾ ਪਨੇਸਰ। ਅਤੇ ਇੱਦਾਂ ਦੇ ਕੁਛ ਜਾਣਕਾਰੀ ਵਾਲੀਆਂ ਜਾਂ ਕੁਛ ਜੀਵਨ ਸ਼ੈਲੀ ਵਾਲੀਆਂ ਹਲਕੇ ਫੁਲਕੇ ਵਿਸ਼ਿਆਂ 'ਤੇ ਮੈਂ ਵੀਡੀਓ ਬਣਾਉਂਦਾ ਰਹਿੰਦਾ ਹਾਂ ਅਕਸਰ। ਅਤੇ ਜੇ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਹੈ ਤਾਂ ਸ਼ੇਅਰ ਲਾਈਕ ਜ਼ਰੂਰ ਕਰਿਓ, ਅਤੇ ਜੇ ਚੈਨਲ ਠੀਕ ਲੱਗਦਾ ਹੈ ਤੁਹਾਨੂੰ ਤਾਂ ਇਹਨੂੰ ਸਬਸਕ੍ਰਾਈਬ ਜਾਂ ਫੋਲੋ ਕਰ ਦਿਓ। ਠੀਕ ਹੈ ਜੀ, ਅਤੇ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲੀ ਸਭ ਤੋਂ ਮਹੱਤਵਪੂਰਨ ਖੋਜ ਜਿਹੜੀ ਸੀਗੀ ਇਨਸਾਨ ਦੀ, ਉਹ ਸੀਗੀ ਅੱਗ। ਵੈਸੇ ਤਾਂ ਇਨਸਾਨ ਦਾ ਇਹਦੇ ਨਾਲ ਸਾਹਮਣਾ ਹੋ ਗਿਆ ਸੀ ਅੱਗ ਨਾਲ। ਜਦੋਂ ਇਨਸਾਨ ਦੀ ਉਤਪਤੀ ਹੋਈ ਤਾਂ ਅੱਗ ਜਿੱਦਾਂ ਅਸਮਾਨੀ ਬਿਜਲੀ ਦੇ ਨਾਲ ਕਈ ਵਾਰੀ ਸੁੱਕੇ ਜੰਗਲਾਂ ਨੂੰ ਅੱਗ ਲੱਗਦੀ ਸੀ, ਜਾਂ ਜੰਗਲ ਆਪਸ ਦੇ ਵਿੱਚ ਲੱਕੜੀਆਂ ਘਿਸਦੀਆਂ ਸੀਗੀਆਂ ਤਾਂ ਅੱਗ ਲੱਗ ਜਾਂਦੀ ਸੀ। ਅਤੇ ਇਨਸਾਨ ਪਹਿਲਾਂ ਪਹਿਲਾਂ ਤਾਂ ਇਹ ਤੋਂ ਬਹੁਤ ਡਰਦਾ ਸੀਗਾ, ਪਰ ਬਾਅਦ ਵਿੱਚ ਉਹਨੇ ਢੰਗ ਸਿੱਖ ਲਿਆ ਵੀ ਇਹਨੂੰ ਕਿਸ ਤਰ੍ਹਾਂ ਮੈਂ ਆਪਣੇ ਫਾਇਦੇ ਲਈ ਵਰਤਣਾ ਹੈ। ਅਤੇ ਉਹਨੇ ਸਿੱਖ ਲਿਆ ਸੀ ਅੱਗ ਬਾਲਣਾ, ਪੱਥਰ 'ਤੇ ਪੱਥਰ ਮਾਰ ਕੇ ਜਾਂ ਲੱਕੜੀਆਂ ਨੂੰ ਆਪਸ ਦੇ ਵਿੱਚ ਘਸਾ ਕੇ ਉਹਨੇ ਅੱਗ ਬਾਲਣੀ ਸਿੱਖ ਲਈ ਸੀ। ਅਤੇ ਇਹੋ ਜਿਹੜੀ ਟੈਕਨੀਕ ਅੱਗ ਬਾਲਣ ਦੀ ਇਨਸਾਨ ਨੇ ਸਿੱਖੀ ਸੀਗੀ, ਅਤੇ ਇਹ ਕਾਫੀ ਅੱਗੇ ਖੋਜਾਂ ਦੇ ਵਿੱਚ ਸਹਾਈ ਹੋਈ। ਇਨਸਾਨ ਦੀਆਂ ਬਹੁਤ ਸਾਰੀਆਂ ਅੱਗੇ ਜਿਹੜੀਆਂ ਖੋਜਾਂ ਹੋਈਆਂ ਨਾ, ਉਹਨਾਂ ਵਿੱਚ ਅੱਗ ਦਾ ਬਹੁਤ ਯੋਗਦਾਨ ਰਿਹਾ ਹੈ। ਚਾਹੇ ਇਨਸਾਨ ਇਹਦੇ ਨਾਲ ਖਾਣਾ ਬਣਾਉਣਾ ਬਣਾਉਂਦਾ ਸੀ, ਅਤੇ ਕਿਉਂਕਿ ਖਾਣਾ ਜਦੋਂ ਅੱਗ ਨਾਲ ਪਕਾ ਕੇ ਖਾਂਦਾ ਸੀਗਾ ਤਾਂ ਉਹਨੂੰ ਉਹ ਪਚਣ 'ਚ ਆਸਾਨੀ ਹੁੰਦੀ ਸੀ, ਉਹ ਟੇਸਟੀ ਲੱਗਦਾ ਸੀ। ਅਤੇ ਉਸ ਤੋਂ ਜਾਂ ਉਹਨੇ ਧਾਤੂ ਪਿਘਲਾ ਕੇ ਹਥਿਆਰ ਬਣਾਏ ਸ਼ਿਕਾਰ ਕਰਨ ਲਈ। ਹੋਰ ਤਾਂ ਹੋਰ ਇਨਸਾਨ ਨੇ ਅੱਗ ਨੂੰ, ਅੱਗ ਦੀ ਮਹੱਤਤਾ ਨੂੰ ਦੇਖਦੇ ਹੋਏ ਇਹਨੂੰ ਇੱਕ ਕਾਲਪਨਿਕ ਦੇਵਤੇ ਦੇ ਤੌਰ 'ਤੇ ਵੀ ਪੂਜਣਾ ਸ਼ੁਰੂ ਕਰਤਾ, ਅਗਨੀ ਦੇਵਤਾ 'ਤੇ। ਵੱਖ-ਵੱਖ ਦੇਸ਼ਾਂ ਦੇ ਵਿੱਚ ਅਲੱਗ-ਅਲੱਗ ਨਾਮ ਹੈ ਇਹਨਾਂ ਦੇਵਤਿਆਂ ਦੇ, ਜਿਹੜੇ ਪੁਰਾਣੇ ਦੇਵਤੇ ਸੀਗੇ। ਮੈਂ ਸੋਚਦਾ ਵੀ ਅੱਗ ਦੀ ਖੋਜ ਬਹੁਤ ਸਭ ਤੋਂ ਬੜੀ ਖੋਜ ਇਨਸਾਨ ਦੇ ਜ਼ਿੰਦਗੀ 'ਚ ਹੋਈ ਹੈ, ਇਹਦਾ ਬਹੁਤ ਫਾਇਦਾ ਹੋਇਆ ਇਨਸਾਨ ਨੂੰ। ਦੂਜੀ ਸਭ ਤੋਂ ਵੱਡੀ ਖੋਜ ਸੀਗੀ ਪਹੀਆ, ਵੀਲ। ਅੱਜ ਤੋਂ ਕਹਿੰਦੇ ਵੀ ਪੰਜ ਹਜ਼ਾਰ ਸਾਲ ਈਸਾ ਪੂਰਬ ਪਹਿਲਾਂ, ਮਤਲਬ ਹੁਣ ਤੋਂ ਸੱਤ ਹਜ਼ਾਰ ਸਾਲ ਪਹਿਲਾਂ ਇਨਸਾਨ ਨੇ ਪਹੀਏ ਦੀ ਖੋਜ ਕਰ ਲਈ ਸੀ। ਕਾਫੀ ਸਾਰੇ ਅਵਸ਼ੇਸ਼ ਮਿਲਦੇ ਹੈ ਉਹਨਾਂ 'ਚ ਪਹੀਏ ਦੀ ਖੋਜ ਦੇ ਸਬੂਤ ਹੈ। ਪਹੀਏ ਦੀ, ਵੀਲ ਦੀ ਖੋਜ ਖੇਤੀਬਾੜੀ ਅਤੇ ਆਵਾਜਾਈ ਲਈ ਬਹੁਤ ਖਾਸ ਸੀ। ਇਹਨੂੰ ਹਰ ਜਗ੍ਹਾ ਵਰਤਿਆ ਜਾਣ ਲੱਗ ਪਿਆ, ਹਰ ਜਿੱਥੇ ਵੀ ਇਹ ਇਹ ਜਿੱਥੇ ਇਹਦੀ ਲੋੜ ਹੋਈ, ਚਾਹੇ ਉਹ ਭਾਂਡੇ ਬਣਾਉਣੇ ਹੋਣ, ਚਾਹੇ ਉਹ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਲਈ ਆਵਾਜਾਈ ਦੇ ਸਾਧਨ ਹੋਣ। ਮੈਂ ਇਹਨੂੰ ਦੂਜੀ ਸਭ ਤੋਂ ਬੜੀ ਖੋਜ ਸਮਝਦਾ ਇਨਸਾਨ ਦੀ। ਹੈਗੀ ਤਾਂ ਤੁਹਾਨੂੰ ਲੱਗਦਾ ਵੀ ਮਾਮੂਲੀ ਜਿਹੀ ਗੱਲ, ਪਰ ਬਹੁਤ ਬੜੀ ਖੋਜ ਹੈ। ਤੀਜੀ ਸਭ ਤੋਂ ਬੜੀ ਖੋਜ ਹੈਗੀ, ਮੈਂ ਮੰਨਦਾ ਵੀ ਲਿਖਣਾ, ਰਾਈਟਿੰਗ ਸਿਸਟਮ, ਲਿਪੀ। ਆਪਣੀਆਂ ਗੱਲਾਂ ਬਾਤਾਂ ਨੂੰ ਇਨਸਾਨ ਨੇ ਇੱਕ ਦਸਤਾਵੇਜ਼ ਦੇ ਤੌਰ 'ਤੇ ਰਿਕਾਰਡ ਕਰਨਾ ਸ਼ੁਰੂ ਕੀਤਾ ਇਸ ਖੋਜ ਤੋਂ ਬਾਅਦ। ਵੈਸੇ ਬੋਲਣਾ ਤਾਂ ਇਨਸਾਨ ਪਹਿਲਾਂ ਹੀ ਸਿੱਖ ਗਿਆ ਸੀਗਾ, ਆਪਣੀਆਂ ਬੋਲੀਆਂ, ਅਲੱਗ-ਅਲੱਗ ਬੋਲੀਆਂ ਇਨਸਾਨ ਨੇ ਬਣਾ ਲਈਆਂ ਸੀਗੀਆਂ। ਚਲੋ ਬੋਲਣਾ ਤਾਂ ਸਿੱਖ ਲਿਆ, ਪਰ ਇਨਸਾਨ ਨੂੰ ਦਿੱਕਤ ਆਉਂਦੀ ਸੀ ਵੀ ਜਿਹੜੀਆਂ ਚੀਜ਼ਾਂ ਉਹ ਬੋਲਦਾ ਹੈ ਉਹਨਾਂ ਦਾ ਰਿਕਾਰਡ ਕਿੱਦਾਂ ਰੱਖਣਾ ਹੈ, ਉਹਨਾਂ ਨੂੰ ਕਿਸ ਤਰ੍ਹਾਂ ਉਹ ਇੱਕ ਦਸਤਾਵੇਜ਼ ਦੇ ਤੌਰ 'ਤੇ ਸਾਂਭ ਸਕਦਾ ਹੈ। ਫਿਰ ਲਿਪੀ ਦੀ ਖੋਜ ਹੋਈ। ਲਿਪੀ ਉਹਨੇ ਜੋ ਆਪਣੇ ਵਹੀ ਖਾਤਾ ਹੈ, ਹਿਸਾਬ ਕਿਤਾਬ ਹੈ, ਉਹਨੂੰ ਲਿਖਣਾ ਸ਼ੁਰੂ ਕੀਤਾ। ਪਹਿਲਾਂ ਉਹਨੇ ਮਿੱਟੀ ਦੀਆਂ ਸਲੇਟਾਂ 'ਤੇ ਲਿਖਣਾ ਸ਼ੁਰੂ ਕੀਤਾ, ਮਿੱਟੀ 'ਤੇ ਲਿਖ ਕੇ ਉਹਨਾਂ ਨੂੰ ਅੱਗ ਦੇ ਵਿੱਚ ਪਕਾਇਆ ਜਾਣ ਲੱਗਾ, ਫਿਰ ਧਾਤੂ 'ਤੇ, ਜਾਂ ਬਾਅਦ ਵਿੱਚ ਪੇਪਰ ਦੀ ਖੋਜ ਵੀ ਹੋਈ ਹੈ। ਇਨਸਾਨ ਨੇ ਆਪਣੇ ਅਲੱਗ-ਅਲੱਗ ਧਰਮਾਂ ਦੇ ਗ੍ਰੰਥ ਲਿਖੇ ਹੈ ਜਾਂ ਸਰਕਾਰੀ ਆਦੇਸ਼ ਜਿਨ੍ਹਾਂ ਨੂੰ ਆਸਾਨੀ ਨਾਲ ਇੱਕ ਜਗ੍ਹਾ ਪਹੁੰਚਾਇਆ ਜਾ ਸਕਦਾ, ਉਹ ਵੀ ਇਸ ਰਾਈਟਿੰਗ ਸਿਸਟਮ ਕਰਕੇ ਹੈ। ਜਾਂ ਹਿਸਾਬ ਕਿਤਾਬ ਜਾਂ ਆਯੁਰਵੈਦ ਮੈਡੀਕਲ ਜਿਹੜੀਆਂ ਕੋਈ ਵੀ ਇਲਾਜ ਹੈ, ਹੁਣ ਪੁਰਾਣੇ ਵੈਦਾਂ ਨੇ ਉਹਨਾਂ ਨੂੰ ਸੰਭਾਲਿਆ, ਰਿਕਾਰਡ ਰੱਖਿਆ, ਅਤੇ ਇਹ ਸਭ ਸੰ ਸੰਭਵ ਹੋਇਆ ਸਿਰਫ ਇਸ ਖੋਜ ਕਰਕੇ। ਅਤੇ ਬਾਅਦ ਵਿੱਚ ਇਸੇ ਖੋਜ ਨਾਲ ਸੰਬੰਧਿਤ ਅੱਗੇ ਖੋਜ ਹੋਈ ਪ੍ਰਿੰਟਿੰਗ ਪ੍ਰੈਸ ਦੀ, ਜਿਹੜੀ ਆਹ ਹੁਣ ਸਤਾਰ੍ਹਵੀਂ, ਅਠਾਰ੍ਹਵੀਂ, ਸੋਲ੍ਹਵੀਂ ਸਦੀ 'ਚ ਹੋਈ ਸੀ। ਉਹਦੇ ਨਾਲ ਹੋਰ ਆਸਾਨ ਹੋ ਗਿਆ ਮਤਲਬ ਛਪ ਛਪਾਈ ਕਰਨਾ ਕਾਗਜ਼ 'ਤੇ। ਅਤੇ ਹੁਣ ਤੁਸੀਂ ਆਪ ਹਿਸਾਬ ਲਾ ਲਓ ਇਹ ਇਹ ਤੋਂ ਇਹ ਇਹ ਕਿੱਡੀ ਬੜੀ ਖੋਜ ਹੈ। ਅਸੀਂ ਇਹਦੇ ਨਾਲ ਆਪਣੇ ਗਿਆਨ ਨੂੰ ਕਿੰਨੇ ਸੌਖੇ ਤਰੀਕੇ ਨਾਲ ਵੰਡ ਸਕਦੇ ਹਾਂ। ਇਹ ਮੈਂ ਇਹਨੂੰ ਸਮਝਦਾ ਵੀ ਇਹ ਵੀ ਬਹੁਤ ਬੜੀ ਖੋਜ ਹੈ, ਬਹੁਤ ਖੋਜਾਂ ਦੇ ਵਿੱਚ ਇਹ ਅੱਗੇ ਸਹਾਈ ਹੋਈ ਹੈ ਇਹ ਖੋਜ। ਪੜ੍ਹਾਈ ਲਿਖਾਈ ਸਿਰਫ ਇਹਦੇ ਕਰਕੇ ਹੀ ਅੱਗੇ ਵਧੀ ਹੈ। ਇਨਸਾਨ ਪੜ੍ਹਿਆ, ਗਿਆਨ ਅੱਗੇ ਤੋਂ ਅੱਗੇ ਵੰਡ ਹੋਇਆ ਹੈ, ਚਾਹੇ ਉਹ ਧਾਰਮਿਕ ਗਿਆਨ ਹੈ, ਚਾਹੇ ਉਹ ਵਿਗਿਆਨਕ ਗਿਆਨ ਹੈ, ਚਾਹੇ ਉਹ ਆਯੁਰਵੈਦ ਜਾਂ ਸਿਹਤ ਸੰਬੰਧੀ ਜੋ ਕੁਛ ਵੀ ਮੈਡੀਕਲ ਸਿਸਟਮ ਹੈ ਉਹਦਾ ਗਿਆਨ ਹੈ, ਕਿਸੇ ਤਰ੍ਹਾਂ ਦਾ ਵੀ ਗਿਆਨ ਹੈ, ਉਹ ਅੱਗੇ ਤੋਂ ਅੱਗੇ ਵੰਡ ਹੋਇਆ। ਚੌਥੀ ਵੱਡੀ ਖੋਜ ਹੈਗੀ ਪੈਸਾ, ਕਰੰਸੀ।
ਪਹਿਲਾਂ ਪਹਿਲ ਤਾਂ ਬਾਰਟਰ ਸਿਸਟਮ ਚੱਲਦਾ ਹੁੰਦਾ ਸੀ ਵੀ ਅਦਲਾ ਬਦਲੀ ਵਾਲਾ, ਅਤੇ ਜੇ ਕਿਸੇ ਕੋਲ ਕੁਛ, ਜਿੱਦਾਂ ਕਿਸੇ ਕੋਲ ਦੁੱਧ ਹੈ, ਉਹ ਦੁੱਧ ਦੇ ਕੇ ਸਬਜ਼ੀਆਂ ਲੈ ਲੈਂਦਾ ਹੁੰਦਾ ਸੀ ਦੂਸਰੇ ਕੋਲੋਂ, ਮਤਲਬ ਅਦਲਾ ਬਦਲੀ। ਇਹ ਇਹ ਹੁਣ ਵੀ ਚੱਲਦਾ ਰਿਹਾ ਵੈਸੇ, ਆ ਹੁਣੇ ਲੋਕਾਂ ਕੋਲ ਪੈਸੇ ਆਏ ਆ ਤਾਂ ਇਹ ਬੰਦ ਹੋਇਆ। ਪਹਿਲਾਂ ਨਹੀਂ, ਪਿੰਡਾਂ ਦੇ ਵਿੱਚ ਤਾਂ ਇੱਦਾਂ ਵਟਾਂਦਰੇ ਵਾਲਾ ਹੀ ਸਿਸਟਮ ਹੁੰਦਾ ਸੀ ਅਤੇ ਦੁਕਾਨਾਂ 'ਤੇ ਅਸੀਂ ਦਾਣੇ ਦੇ ਕੇ ਕੋਈ ਚੀਜ਼ਾਂ ਲੈ ਆਉਂਦੇ ਹੁੰਦੇ ਸੀ ਕਈ ਵਾਰੀ। ਫਿਰ ਉਹ ਤੋਂ ਬਾਅਦ ਸਿੱਕੇ ਚੱਲੇ ਆ, ਸਿੱਕੇ ਸੋਨੇ ਦੇ ਜਾਂ ਚਾਂਦੀ ਦੇ ਜਾਂ ਹੋਰ, ਹਜੇ ਹੋਰ ਕੌਡੀਆਂ ਕੂਡੀਆਂ ਵੀ ਚੱਲਦੀਆਂ ਹੁੰਦੀਆਂ ਸੀਗੀਆਂ ਅਤੇ ਉਹਦੇ ਨਾਲ ਵੀ ਲੋਕ ਵਪਾਰ ਕਰਦੇ ਸੀ। ਉਹ ਵਪਾਰੀਆਂ ਲਈ ਇਹ ਬਹੁਤ ਵਧੀਆ ਸਿਸਟਮ ਸੀਗਾ ਸਿੱਕੇ ਵੀ, ਪਰ ਸਿੱਕੇ ਵੀ ਭਾਰੇ ਹੁੰਦੇ ਸੀਗੇ, ਇੱਕ ਜਗ੍ਹਾ ਲਿਜਾ ਲਿਜਾਣੇ ਮੁਸ਼ਕਲ ਹੋ ਜਾਂਦੇ ਸੀ, ਜ਼ਿਆਦਾ ਵਪਾਰ ਕਰਨਾ। ਫਿਰ ਨੋਟ ਚੱਲੇ ਆ ਕਾਗਜ਼ ਦੇ, ਅਤੇ ਕਾਗਜ਼ ਦੇ ਨੋਟ ਹੁਣ ਤੁਹਾਨੂੰ ਪਤਾ ਹਜੇ ਤੱਕ ਚੱਲੀ ਜਾ ਰਹੇ, ਹੁਣ ਤਾਂ ਡਿਜੀਟਲ ਕਰੰਸੀ ਵੀ ਆ ਰਹੀ ਹੈ। ਅਤੇ ਪਰ ਇਹ ਇਹ ਕਰ ਕਰੰਸੀ ਜਿਹੜੀ ਇਨਸਾਨ ਨੇ ਇਹ ਖੋਜ ਕੀਤੀ ਹੈ, ਇਹ ਸਭ ਤੋਂ ਮਤਲਬ ਵਧੀਆ ਖੋਜ ਸੀਗੀ ਵਪਾਰੀਆਂ ਲਈ, ਜਾਂ ਆਮ ਬੰਦੇ ਲਈ ਵੀ ਹੁਣ ਬਹੁਤ ਵੱਡੀ ਖੋਜ ਹੈ। ਵੈਸੇ ਵੀ ਹੁਣ ਇਸ ਟਾਈਮ ਪੈਸਾ ਬਹੁਤ ਬੜੀ ਚੀਜ਼ ਹੈ, ਕਿਉਂਕਿ ਮਟੀਰੀਅਲਿਸਟਿਕ ਹੋ ਗਿਆ ਹੈ ਜ਼ਮਾਨਾ, ਬਹੁਤ ਤਰ੍ਹਾਂ ਦੀਆਂ ਚੀਜ਼ਾਂ ਇਨਸਾਨ ਕੋਲ ਆ ਗਈਆਂ, ਸੁੱਖ ਸੁਵਿਧਾਵਾਂ ਬਹੁਤ ਤਰ੍ਹਾਂ ਦੀਆਂ ਆ ਗਈਆਂ, ਅਤੇ ਪੈਸਾ ਇਸ ਟਾਈਮ ਬੰਦੇ ਦਾ ਰੱਬ ਹੈ। ਜਾਂ ਕਹਿ ਸਕਦੇ ਹਾਂ ਰੱਬ ਤੋਂ ਬਾਅਦ ਪੈਸਾ ਹੈ, ਅਤੇ ਇਹ ਤੋਂ ਬਗੈਰ ਬੰਦੇ ਦਾ ਜੀਣਾ ਮੁਸ਼ਕਿਲ ਹੈ। ਜਿੰਨੀਆਂ ਸੁੱਖ ਸਹੂਲਤਾਂ ਵਧੀਆ ਹੈ, ਉਨੀ ਬੰਦੇ ਦੀ ਮਿਹਨਤ ਵੀ ਵਧੀਆ, ਉਨਾ ਦੌੜ ਭੱਜ ਵੀ ਵਧੀਆ। ਮੈਂ ਸਮਝਦਾ ਵੀ ਪੈਸਾ, ਕਰੰਸੀ, ਮਾਇਆ, ਇਹ ਵੀ ਕਾਫੀ ਬੜੀ ਖੋਜ ਹੈ। ਇਨਸਾਨ ਦਾ ਜੀਵਨ ਵੀ ਇਹਦੇ ਨਾਲ ਕਾਫੀ ਬਦਲਿਆ ਹੈ ਇਸ ਖੋਜ ਦੇ ਨਾਲ। ਅਤੇ ਪੰਜਵੀਂ ਖੋਜ, ਜ਼ਰੂਰੀ ਖੋਜ ਪੰਜਵੀਂ, ਉਹ ਹੈਗੀ ਬਿਜਲੀ। ਬਿਜਲੀ ਦੀ ਖੋਜ ਬਹੁਤ ਬੜੀ ਖੋਜ ਹੈ। ਬਹੁਤ ਸਾਰੀਆਂ ਖੋਜਾਂ ਇਹਦੇ 'ਤੇ ਨਿਰਭਰ ਸੀਗੀਆਂ, ਕਿਉਂਕਿ ਜੇ ਇਹ ਨਾ ਖੋਜ ਹੁੰਦੀ ਤਾਂ ਖੋਜਾਂ ਹੋਣੀਆਂ ਨਹੀਂ ਸੀ। ਬਿਜਲੀ ਨਾਲ ਕਾਫੀ ਚੀਜ਼ਾਂ, ਕਾਫੀ ਬੰਦੇ ਦਾ ਜੀਣਾ ਆਸਾਨ ਹੋਇਆ, ਚਾਹੇ ਉਹ ਲਾਈਟ ਲਾਈਟ ਘਰਾਂ ਦੇ ਵਿੱਚ ਲਾਈਟਾਂ ਜਗਦੀਆਂ ਹੋਣ, ਪੱਖੇ ਜਗਦੇ ਹੋਣ, ਚਾਹੇ ਫਰਿੱਜਾਂ ਹੋਣ, ਏ ਸੀ ਹੋਣ ਜਾਂ ਕੰਪਿਊਟਰ ਹੋਣ, ਕੁਛ ਵੀ ਹੋਵੇ ਜਿਹੜੀਆਂ ਬਿਜਲੀ ਨਾਲ ਚੱਲਦਾ ਹੈ, ਉਹ ਸਾਰਾ ਬਿਜਲੀ 'ਤੇ ਹੀ ਡਿਪੈਂਡ ਕਰਦਾ ਹੈ। ਅਤੇ ਉਸ ਤੋਂ ਬਾਅਦ ਇੱਕ ਨਾਲੇ ਇੱਕ ਹੋਰ ਖੋਜ ਆ, ਨਾਲੇ ਜੋੜ ਦਿੰਦਾ ਮੈਂ, ਉਹ ਹੈਗੀ ਇੰਟਰਨੈਟ ਦੀ। ਇੰਟਰਨੈਟ ਦੀ ਖੋਜ ਨੇ ਇੱਕੀਵੀਂ ਸਦੀ ਦੇ ਵਿੱਚ ਕਾਫੀ ਬੜੀ ਕ੍ਰਾਂਤੀਕਾਰੀ ਖੋਜ ਹੈ ਇਹ, ਕਾਫੀ ਕੁਛ ਚੇਂਜ ਕੀਤਾ ਹੈ, ਜਿਹੜਾ ਪੂਰਾ ਸੰਸਾਰ ਇੱਕ ਛੋਟੀ ਜਿਹੀ ਜਗ੍ਹਾ ਤੱਕ ਸੀਮਿਤ ਕਰਤਾ। ਗਿਆਨ ਹਰ ਆਸਾਨੀ ਨਾਲ ਪ੍ਰਾਪਤ ਕਰ ਸਕਦੇ ਹੋ ਤੁਸੀਂ ਇੰਟਰਨੈਟ ਤੋਂ। ਆਪਣੇ ਵਿਚਾਰ ਜਿੱਦਾਂ ਹੁਣ ਮੈਂ ਪੇਸ਼ ਕਰ ਰਿਹਾ, ਪੂਰੀ ਦੁਨੀਆ ਤੱਕ ਪਹੁੰਚਾ ਸਕਦੇ ਹੋ। ਇਹ ਇੰਟਰਨੈਟ ਦੀ ਖੋਜ ਬਹੁਤ ਬੜੀ ਖੋਜ ਹੈ।
ਇੰਟਰਨੈਟ ਤੇ ਬਿਜਲੀ ਬਹੁਤ ਬੜੀ ਖੋਜ ਹੈ ਸਮਝਦਾ ਅੱਜ ਕੱਲ੍ਹ ਦੇ ਜ਼ਮਾਨੇ ਦੀ। ਇਹ ਤਾਂ ਸੀਗੀਆਂ ਕੁਛ ਅਹਿਮ ਖੋਜਾਂ। ਵੈਸੇ ਤਾਂ ਬਹੁਤ ਖੋਜਾਂ ਹੋਈਆਂ ਜਿਨ੍ਹਾਂ ਨੇ ਇਨਸਾਨ ਦਾ ਜੀਵਨ ਬਦਲ ਕੇ ਰੱਖਤਾ, ਅਤੇ ਜਿੱਦਾਂ ਕਹਿ ਸਕਦੇ ਹਾਂ ਪੱਥਰ ਦੇ ਹਥਿਆਰ ਜਾਂ ਮੈਡੀਕਲ ਜਗਤ ਦੀਆਂ ਖੋਜਾਂ, ਆਯੁਰਵੈਦਿਕ ਖੋਜਾਂ, ਟੀਕੇ, ਵੈਕਸੀਨ, ਪੈਨਸਲੀਨ ਦਾ ਟੀਕਾ ਬਹੁਤ ਬੜੀ ਖੋਜ ਸੀ, ਜਾਂ ਕੁਛ ਵਿਗਿਆਨਕ ਜਗਤ ਦੀਆਂ ਖੋਜਾਂ, ਇੰਜਣ, ਰੇਲ ਗੱਡੀ, ਟੈਲੀਫੋਨ, ਸਮਾਰਟਫੋਨ, ਹੋਰ ਹੈ ਕਹਿ ਸਕਦੇ ਨਿਊਕਲੀਅਰ ਐਨਰਜੀ, ਜਾਂ ਫਿਰ ਕਹਿ ਸਕਦੇ ਜਹਾਜ਼, ਚਾਹੇ ਉਹ ਹਵਾਈ ਜਹਾਜ਼ ਹੈ ਚਾਹੇ ਪਾਣੀ ਵਾਲਾ ਪਾਣੀ ਵਾਲਾ ਜਹਾਜ਼ ਹੈ, ਮਤਲਬ ਆਵਾਜਾਈ ਦੇ ਅਲੱਗ-ਅਲੱਗ ਤਰ੍ਹਾਂ ਦੇ ਸਾਧਨ, ਬਹੁਤ ਤਰ੍ਹਾਂ ਦੀਆਂ, ਨਾਂ ਲੈਣਾ ਮਤਲਬ ਮੋ ਅਣਗਿਣਤ ਹੈ, ਮੈਂ ਇੱਥੇ ਨਾਂ ਨਹੀਂ ਲੈ ਸਕਦਾ ਹਰੇਕ ਦੇ, ਪਰ ਜਿਹੜੀਆਂ ਅਹਿਮ ਖੋਜਾਂ ਮੈਂ ਤੁਹਾਨੂੰ ਚਾਰ ਪੰਜ ਗਿਣਾਈਆਂ ਆ, ਹੈਗੀਆਂ ਤੁਹਾਨੂੰ ਲੱਗਦੀਆਂ ਵੀ ਐਵੇਂ ਮਾਮੂਲੀ ਜਿਹੀਆਂ, ਪਰ ਇਹਨਾਂ ਦਾ ਬਾਕੀ ਜਿਹੜੀਆਂ ਹੁਣ ਖੋਜਾਂ ਹੋਈਆਂ ਉਹਨਾਂ ਦਾ ਆਧਾਰ ਹੈ ਉਹ ਖੋਜਾਂ। ਸੋ ਇਹ ਸੀਗੀ ਮੇਰੀ ਵੀਡੀਓ, ਅਲੱਗ ਜਿਹੇ ਵਿਸ਼ੇ 'ਤੇ ਸੀ ਅਤੇ ਉਮੀਦ ਕਰਦਾ ਤੁਹਾਨੂੰ ਵਧੀਆ ਲੱਗੀ ਹੋਏਗੀ। ਜੇ ਵਧੀਆ ਲੱਗੀ ਤਾਂ ਸ਼ੇਅਰ, ਲਾਈਕ ਜੋ ਵੀ ਪਹਿਲਾਂ ਮੈਂ ਤੁਹਾਨੂੰ ਦੱਸਿਆ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜਾਂ ਫੋਲੋ ਕਰ ਦਿਓ। ਸੋ ਮਿਲਦੇ ਹਾਂ ਅੱਗੇ ਕਿਸੇ ਹੋਰ ਵੀਡੀਓ 'ਚ। ਮੈਂ ਇਸ ਤਰ੍ਹਾਂ ਦੇ ਵਿਸ਼ਿਆਂ 'ਤੇ ਬਣਾਉਂਦਾ ਰਹਿੰਦਾ ਹੁੰਦਾ। ਕਈ ਵਾਰੀ ਕਈ ਬੰਦਿਆਂ ਨੂੰ ਹੋ ਸਕਦਾ ਲੱਗਦਾ ਹੋਵੇਗਾ ਵੀ ਇਹ ਬੋਰਿੰਗ ਹੈ ਵਿਸ਼ੇ, ਪਰ ਮੈਂ ਜਾਣਕਾਰੀ ਵਾਲੇ ਜਾਂ ਜੀਵਨ ਸ਼ੈਲੀ ਦੇ ਸੰਬੰਧਿਤ ਹੀ ਵੀਡੀਓ ਬਣਾਉਂਦਾ ਹਾਂ। ਅਤੇ ਕਈ ਕਿਤੇ ਕਿਤੇ ਮੈਂ ਛੋਟਾ ਮੋਟਾ ਬਲੌਗ ਵੀ ਪਾ ਦਿੰਦਾ ਹੁੰਦਾ ਘਰਦਿਆਂ ਦੇ ਨਾਲ, ਜੇ ਕਿਤੇ ਜਾਣਾ ਹੋਵੇ ਜਾਂ। ਅਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਕੁਛ ਡਿਫਰੈਂਟ ਡਿਫਰੈਂਟ ਕਰਨ ਦੀ ਮੈਂ ਕੋਸ਼ਿਸ਼ ਕਰੂੰਗਾ। ਠੀਕ ਹੈ ਜੀ, ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਸਲਾਮਤ ਰਹੋ, ਰੱਬ ਰਾਖਾ। ਮੈਂ ਸੇ ਮੈਂ ਨਾ ਅੱਜ ਇੱਧਰ ਸੀਗਾ ਆਪਣੇ ਫਸਟ ਫਲੋਰ 'ਤੇ ਆਪਣੇ ਘਰ ਦੇ। ਮੌਸਮ ਅੱਜ ਨਾ ਕੁਛ ਕਈ ਵਾਰੀ ਵਿੱਚ ਧੁੱਪ ਨਿਕਲ ਜਾਂਦੀ ਹੈ, ਕਈ ਵਾਰੀ ਬੱਦਲ ਜਿਹਾ ਹੋ ਜਾਂਦਾ ਹੈ, ਅਤੇ ਇੱਧਰਲੇ ਪਾਸੇ ਬੱਦਲ ਹੈ ਅਤੇ ਇੱਧਰੋਂ ਧੁੱਪ ਨਿਕਲੀ ਹੋਈ ਹੈ, ਅਤੇ ਮੀਂਹ ਦਾ ਚਾਂਸ ਬਣਦੇ ਵੀ ਹੈ, ਨਹੀਂ ਵੀ ਬਣਦੇ ਹੈ। ਹਨੇਰੀ ਵੀ ਪਹਿਲਾਂ ਚੱਲਦੀ ਸੀਗੀ ਅਤੇ ਹੁਣ ਦੇਖੋ ਕੀ ਹੁੰਦਾ ਹੈ।